ਪ੍ਰਭੂ ਦੀ ਹਜ਼ੂਰੀ ਚ ਅਰਪਣ ਕੀਤੀ ਗਈ। ਖੁਦਾ ਖੁਦਾ ਚੜ੍ਹਦੀ ਕਲਾ।
ਚਲੋ।
ਪਰਿਵਾਰ ਤੇ ਦਇਆ ਕਰੇ। ਪਰਮਜੀਤ ਸਿੰਘ ਦੇ ਪਰਿਵਾਰ ਵੱਲੋਂ ਮਾਇਆ ਪ੍ਰਭੂ ਦੀ ਹਜ਼ੂਰੀ ਚ ਅਰਪਣ ਕੀਤੀ ਗਈ। ਖੁਦਾ ਖੁਦਾ ਚੜ੍ਹਦੀ ਕਲਾ ਰੱਖੇ।
ਇੱਕ ਉਹ ਵੀ ਕੱਢ ਲੈ। Seven India seven seven.
Hallelujah. ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਨੂੰ, ਆਈਆਂ ਹੋਈਆਂ ਸੰਗਤਾਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਸਾਰੇ ਇਸ ਨਗਰ ਨੂੰ, ਆਈ ਹੋਈਆਂ ਸੰਗਤਾਂ ਨੂੰ ਮੈਂ ਬਹੁਤ ਬਹੁਤ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ।
ਵਾਹਿਗੁਰੂ ਜੀ ਕੀ ਫਤਿਹ। ਮੈਂ ਮਸੀਹ ਭਾਈਚਾਰੇ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਹਨਾਂ ਨੇ ਅੱਜ ਪਿੰਡ ਕਾਲੇ ਦੀ ਨਗਰ ਦੀਆਂ ਪਰਿਕਰਮਾ ਬਹੁਤ ਵਧੀਆ ਤਰੀਕੇ ਨਾਲ, ਅੱਗੇ ਨਾਲੋਂ ਸੰਗਤ ਵੀ ਜ਼ਿਆਦਾ ਆਈ। ਬਹੁਤ ਬਹੁਤ ਧੰਨਵਾਦ ਸਾਰੇ ਮਸੀਹ ਭਾਈਚਾਰੇ ਦਾ। ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਸਾਰਿਆਂ ਨੂੰ ਵਧਾਈ। ਅੱਜ ਦਾ ਸ਼ੁਭ ਦਿਹਾੜਾ ਦੁਨੀਆ ਦੇ ਵਿੱਚ ਬਹੁਤ ਚਾਵਾਂ ਤੇ ਮਲਾਲਾਂ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਅੱਜ ਦੇ ਦਿਨ ਪ੍ਰਭੂ ਯਿਸੂ, ਜੋ ਦੁਨੀਆ ਦਾ ਮੁਕਤੀ ਦਾਤਾ ਆਖਿਆ ਜਾਂਦਾ ਹੈ, ਉਹਨਾਂ ਦਾ ਜਨਮ ਹੋਇਆ ਸੀ। ਇਸ ਕਰਕੇ ਇਹ ਸ਼ੁਭ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਚਾਵਾਂ ਤੇ ਮਲਾਲਾਂ ਦੇ ਨਾਲ ਨਵਾਂ ਸਾਲ ਵੀ ਮਨਾਇਆ ਜਾਵੇਗਾ। ਉਸ ਦਿਨ ਵੀ ਲੋਕ ਸਾਰੇ ਬਹੁਤ ਚਾਅ ਕਰਦੇ ਹਨ। ਸੋ ਸਾਡੇ ਵੱਲੋਂ ਸਾਰਿਆਂ ਲੋਕਾਂ ਨੂੰ ਬਹੁਤ ਬਹੁਤ ਵਧਾਈ ਹੈ।
ਅੱਜ ਇਸ ਸ਼ੁਭ ਦਿਹਾੜੇ ਦੇ ਲਈ ਪ੍ਰਭੂ ਜੀ, ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਕਿ ਜਦੋਂ ਸਾਨੂੰ ਮੌਕਾ ਦਿੱਤਾ ਕਿ ਅਸੀਂ ਤੁਹਾਡੇ ਜਨਮ ਦਿਨ ਦੀ ਮੁਬਾਰਕਬਾਦੀ ਨੂੰ ਇਸ ਪਿੰਡ ਦੇ ਸਿੱਖ ਕੌਮ ਦੇ ਨਾਲ ਸਾਂਝਾ ਕਰ ਸਕੀਏ। ਪ੍ਰਭੂ ਜੀ, ਤੁਹਾਡਾ ਸ਼ੁਕਰ ਹੋਵੇ, ਜਿਸ ਤਰ੍ਹਾਂ ਇਸ ਪਿੰਡ ਦੇ ਸਿੱਖ ਕੌਮ ਨੇ ਤੁਹਾਡਾ ਸਵਾਗਤ ਕੀਤਾ ਹੈ। ਪ੍ਰਭੂ ਜੀ, ਇਹਨਾਂ ਦਿਲਾਂ ਦੇ ਮਨਾਂ ਨੂੰ ਸ਼ੁੱਧ ਕਰੋ, ਹਰ ਪਾਪ ਤੇ ਗੁਨਾਹ ਤੋਂ ਇਹਨਾਂ ਨੂੰ ਸ਼ੁੱਧ ਕਰੋ, ਇਹਨਾਂ ਦੇ ਬੱਚਿਆਂ ਨੂੰ ਹਰ ਤਰ੍ਹਾਂ ਦੇ ਨਸ਼ਾਏ ਨਸ਼ੇ ਤੋਂ ਸ਼ੁੱਧ ਕਰੋ, ਆਪਣੀ ਪਵਿੱਤਰ ਛਾਇਆ ਹੇਠਾਂ ਰੱਖੋ ਤਾਂ ਕਿ ਇਹ ਲੋਕ ਹਮੇਸ਼ਾ ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਰਹਿਣ।
ਪ੍ਰਭੂ ਜੀ, ਇਹਨੂੰ ਆਸ਼ੀਸ਼ ਬਰਕਤ ਦਿਓ ਤਾਂ ਕਿ ਆਪਸੀ ਪਿਆਰ ਵਿੱਚ ਰਹਿਣ, ਜਿਸ ਤਰ੍ਹਾਂ ਤੁਸੀਂ ਸਿਖਾਇਆ ਹੈ ਕਿ ਹਰੇਕ ਨੂੰ ਪਿਆਰ ਕਰਨਾ, ਉਸ ਸ਼ਬਦਾਂ ਨੂੰ ਮੰਨ ਸਕਣ ਤਾਂ ਤੁਹਾਡੀ ਮਹਿਮਾ ਤੇ ਵਡਿਆਈ ਕਰ ਸਕਣ। ਪ੍ਰਭੂ ਜੀ, ਇਹਨਾਂ ਸਾਰਿਆਂ ਨੂੰ ਆਸ਼ੀਸ਼ ਬਰਕਤ ਦਿਓ ਤਾਂ ਕਿ ਇਹਨਾਂ ਦੇ ਪਰਿਵਾਰਾਂ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ। ਹਰ ਤਰ੍ਹਾਂ ਦੇ ਕਲੇਸ਼, ਦੁੱਖ, ਦਰਦ, ਬਿਮਾਰੀਆਂ ਨੂੰ ਦੂਰ ਕਰੋ ਤਾਂ ਕਿ ਇਹ ਤੁਹਾਡੇ ਨਾਲ ਜੁੜ ਕੇ ਤੁਹਾਡੀ ਮਹਿਮਾ ਤੇ ਵਡਿਆਈ ਕਰ ਸਕਣ। ਪ੍ਰਭੂ ਜੀ, ਆਸ਼ੀਸ਼ ਬਰਕਤ ਦਿਓ ਕਿ ਇਹਨਾਂ ਦੇ ਪਰਿਵਾਰ ਦੇ ਜੀ ਜਿੱਥੇ ਕਿਤੇ ਵੀ ਹਨ, ਉਹਨਾਂ ਸਾਰਿਆਂ ਉੱਤੇ ਆਪਣੀ ਰਹਿਮ ਦੀ ਨਜ਼ਰ ਰੱਖੋ ਅਤੇ ਉਹਨਾਂ ਨੂੰ ਸ਼ਾਂਤੀ ਦਾ ਦਾਨ ਦਿਵੋ ਤਾਂ ਕਿ ਸ਼ਾਂਤੀ ਵਿੱਚ ਮਿਹਨਤ ਮੁਸ਼ੱਕਤ ਦੀ ਕਮਾਈ ਕਰਦੇ ਹੋਏ ਤੁਹਾਡੀ ਮਹਿਮਾ ਤੇ ਵਡਿਆਈ ਕਰ ਸਕਣ। ਪ੍ਰਭੂ ਜੀ, ਇਹ ਅਸੀਂ ਮੰਗਦੇ ਹਾਂ ਤੁਹਾਡੇ ਇਸ ਜਨਮ ਦਿਹਾੜੇ ਦੇ ਮੌਕੇ ਤੇ। ਹਾਲੇਲੂਇਆ।
ਦਿਹਾੜੇ ਨੂੰ ਜੋ ਮੁੱਖ ਰੱਖ ਕੇ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਦੇ ਰੂਪ ਵਿੱਚ ਅੱਜ ਪਿੰਡ ਦੇ ਮਸੀਹ ਪਰਿਵਾਰ, ਦੂਰੋਂ ਨੇੜਿਓਂ ਆਈਆਂ ਸੰਗਤਾਂ, ਦੂਰੋਂ ਨੇੜਿਓਂ ਆਈਆਂ ਸੰਗਤਾਂ ਜੋ ਪ੍ਰਭਾਤ ਫੇਰੀ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ, ਸਾਡੇ ਸਾਰੀ ਕਮੇਟੀ ਵੱਲੋਂ, ਸਾਰੇ ਨਗਰ ਵੱਲੋਂ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ। ਪ੍ਰਭੂ ਯਿਸੂ ਮਸੀਹ ਜੋ ਕਿ ਸਨ ਆਫ ਗੋਡ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਇਹ ਮਿਸ ਮੈਰੀ ਜੋ ਹੈ, ਜਿਹਨੂੰ ਆਪਾਂ ਮਾਤਾ ਮਰੀਅਮ ਕਹਿੰਦੇ ਆ, ਵੈਸੇ ਮਿਸ ਮੈਰੀ ਇਹਦਾ ਨਾਂ ਸੀ, ਇਜ਼ਰਾਈਲ ਦੀ ਰਹਿਣ ਵਾਲੀ ਉਹ ਪਾਕ ਪਵਿੱਤਰ ਔਰਤ ਸੀ ਜਿਸ ਦੀ ਕੁੱਖ ਦੇ ਵਿੱਚੋਂ ਪ੍ਰਭੂ ਯਿਸੂ ਮਸੀਹ ਨੇ ਅਵਤਾਰ ਧਾਰਿਆ ਸੀ। ਸੋ ਪ੍ਰੇਮੀਓ, ਮੈਂ ਆਏ ਹੋਏ ਸਾਰੇ ਪ੍ਰੇਮੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ।